ਇਧਰ ਕੇਂਦਰ ਸਰਕਾਰ ਨੇ ਸੌਣੀ ਦੀਆਂ ਫਸਲਾਂ ਦੀ ਐਮਐਸਪੀ ਚ ਕੀਤਾ ਵਾਅਦਾ ਤੇ ਉਧਰ ਕਿਸਾਨ ਆਗੂਆਂ ਨੇ ਫਾਜ਼ਿਲਕਾ ਦੇ ਕਿਸਾਨਾਂ ਦੇ ਨਾਲ ਇਕੱਠੇ ਹੋ ਕੇ ਕਰ ਲਈ ਵੱਡੀ ਮੀਟਿੰਗ ਤੇ ਮੀਟਿੰਗ ਤੋਂ ਬਾਅਦ ਪਾ ਦਿੱਤੇ ਵੱਡੇ ਮਤੇ ਮਤੇ ਪਾਸ ਕਰਨ ਤੋਂ ਬਾਅਦ ਕਰ ਦਿੱਤੇ ਵੱਡੇ ਐਲਾਨ ਤਾਂ ਆਖਰ ਕੀ ਐਲਾਨ ਹੋਏ ਨੇ ਆਖਰ ਕੀ ਮਤੇ ਪਾਏ ਨੇ ਆਖਰ ਕਿਉਂ ਮਤੇ ਪਾਣ ਦੀ ਜ਼ਰੂਰਤ ਪਈ ਕਿਹੜੀ ਮੀਟਿੰਗ ਕੀਤੀ ਗਈ ਆ ਪੂਰੀ ਗੱਲਬਾਤ ਸਤਨਾਮ ਸਿੰਘ ਪੰਨੂ ਕਿਸਾਨ ਆਗੂ ਦੀ ਜੁਬਾਨੀ ਸੁਣ ਲੋ ਜਿਹੜੀ ਆ ਜ਼ੋਨ ਕਮੇਟੀ ਲਾਧੂ ਕੇ ਉਹਦੀ ਮੀਟਿੰਗ ਲਾਧੂ ਕੇ ਮੰਡੀ ਦੇ ਵਿੱਚ ਹੋਈ ਆ ਇਸ ਮੀਟਿੰਗ ਦੇ ਵਿੱਚ ਲਗਭਗ ਦੇ ਕਰੀਬ 15 ਪਿੰਡ ਹਾਜ਼ਰ ਹੋਏ 15 ਪਿੰਡਾਂ ਦੇ ਨੁਮਾਇੰਦੇ ਹਾਜ਼ਰ ਹੋਏ ਆ ਠੜਕੀਆਂ ਪੈਣਾ ਵੀ ਸ਼ਾਮਲ ਹੋਈਆਂ ਵਾ ਤੇ ਫੈਸਲੇ ਕੀਤੇ ਗਏ ਸਭ ਤੋਂ ਵੱਡਾ ਫਾਇਦਰ ਤਾਂ ਇਹ ਕੀਤਾ ਗਿਆ ਕਿ ਕੁਝ ਮਿਹਰ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਕ ਤੇ ਦੋ ਤਰੀਕ ਨੂੰ ਵੱਡੇ ਇਕੱਠ ਕਰਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤੇ ਜਿਹੜੀ ਮੀਟਿੰਗਾਂ ਕਰਕੇ ਪਿੰਡ ਪਧਰੀ ਤੋਂ ਉਹਦੀਆਂ ਜਿਹੜੀਆਂ ਵੀਡੀਓ ਆ ਉਹ ਸੋਸ਼ਲ ਮੀਡੀਆ ਤੇ ਪਾਈਆਂ ਜਾਣਗੀਆਂ ਪਿੰਡਾਂ 'ਚ ਮੀਟਿੰਗਾਂ ਕੀਤੀਆਂ ਜਦੋਂ ਜਦੋਂ ਸੁਭਿਦਾ ਪ੍ਰੋਗਰਾਮ ਜੋ ਸੁਭਿਯੋ ਨੇ ਪ੍ਰੋਗਰਾਮ ਦਿੱਤਾ ਕਿ ਇੱਕ ਦੇ ਦੋ ਤਰੀਕ ਨੂੰ ਸਾਰੇ ਪੰਜਾਬ ਦੇ ਪਿੰਡਾਂ 'ਚ ਮੀਟਿੰਗਾਂ ਹੋਣੀਆਂ ਪਿੰਡ ਪੱਦਰੀ ਤੇ ਦੋ ਇਹਨਾਂ ਨੇ ਮਤਾ ਪਾਸ ਕਰ ਲਿਆ ਇਸ ਤੋਂ ਲੱਗ ਇਹਨੇ ਮਤਾ ਪਾਸ ਕੀਤਾ ਵਾ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਪਲੱਸ ਜ਼ਮੀਨਾਂ ਵਾ ਪਿਲੇ 70 ਸਾਲ ਤੋਂ ਲੁੱਟ ਕੇ ਬਣਾਈਆਂ ਦਰਬਾਰੀਆਂ ਨੇ ਅਧਿਕਾਰੀਆਂ ਨੇ ਪੁਜਾਰੀਆਂ ਤੇ ਵਪਾਰੀਆਂ ਨੇ ਜਿੰਨੇ ਵੀ ਵੋਟਾਂ ਨਾਲ ਸਰਕਾਰ ਬਣੀ ਚਾਹੇ ਮੁੱਖ ਮੰਤਰੀ ਬਣੀ ਚਾਹੇ ਮੰਤਰੀ ਬਣੇ ਚਾਹੇ ਐਮਐਲਏ ਬਣੇ ਕਿਸੇ ਵੀ ਪਾਰਟੀ ਦੇ ਹੋਣ ਜੈ ਹੁਣ ਵਾਲੀ ਜਿਹੜੇ ਆ ਚਾਹੇ ਅਫਸਰ ਸ਼ਾਹੀ ਜਿੰਨੀ ਵੱਡੀ ਅਫਸਰ ਸ਼ਾਹੀ ਆ ਉਹ ਤੇ ਨਾਲ ਪੁਜਾਰੀ ਤੇ ਨਾਲ ਵਪਾਰੀਕਾਰ ਕੋਲੇ ਇਹਨਾਂ ਸਾਰਿਆਂ ਦੀ ਇਨਕੁਆਰੀ ਕੀਤੀ ਜਾਵੇ ਜਾਂਚ ਵਢਾਈ ਜਾਵੇ ਉੱਚ ਪਦਰੀ ਕਿਉਂ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਤੇ ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਨਜਾਇਜ਼ ਬਣਾਈਆਂ ਹੋਈਆਂ ਉਹ ਸਾਰੀਆਂ ਜ਼ਬਤ ਕੀਤੀਆਂ ਜਾਣ ਜਿਹੜੀਆਂ ਜ਼ਮੀਨਾਂ ਵੀ ਤੇ ਜਾਇਦਾਦਾਂ ਉਹ ਸਾਰੀਆਂ ਗਰੀਬਾਂ ਚ ਵੰਡੀਆਂ ਜਾਣ ਹਰ ਗਰੀਬ ਨੂੰ ਜਿਹੜਾ ਪੰਜਾਬ ਦਾ ਵਾ ਜੇ ਜ਼ਮੀਨਾਂ ਵਾ ਉਹਨੂੰ 5-5 ਟਿੱਲੇ ਜ਼ਮੀਨ ਦਿੱਤੀ ਜਾਵੇ ਜਿਹੜਾ ਥੋੜੀ ਜ਼ਮੀਨ ਨੇ 5 ਕਿੱਲੇ ਤੋਂ ਘੱਟ ਵਾਲੇ ਆ ਉਹਨਾਂ ਦੀ 5 ਕਿੱਲੇ ਪੂਰੀ ਕੀਤੀ ਜਾਂਦੀ ਆ ਇਹ ਇਹ ਇਹਨਾਂ ਨੇ ਅੱਜ ਮਤਾ ਪਾਸ ਇਸ ਫਾਜ਼ਿਲਕੇ ਦੀ ਜਿਹੜੀ ਆ ਜ਼ੋਨ ਇਹਨਾਂ ਨੇ ਮਤਾ ਪਾਸ ਕੀਤਾ ਵਾ ਇਸ ਤੋਂ ਇਲਾਵਾ 1972 ਵਿੱਚ ਲੈਂਡ ਫੀਲਿੰਗ ਐਕਟ ਬਣਿਆ ਜ਼ਮੀਨ ਹਦਬੰਦੀ ਕਾਨੂੰਨ ਜ਼ਮੀਨ ਹਦਬੰਦੀ ਕਾਨੂੰਨ ਹਿੰਦੁਸਤਾਨ 'ਚ ਲਾਗੂ ਕੀਤਾ ਜਾਵੇ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਲਾਗੂ ਕਰੇ ਸਾਢੇ 17 ਏਕੜ ਤੋਂ ਵੱਧ ਜਿਹਦੇ ਕੋਈ ਜ਼ਮੀਨ ਹੈ ਚਾਹੇ ਕੋਈ ਮੁੱਖ ਮੰਤਰੀ ਰਿਆ ਚਾਹੇ ਮੰਤਰੀ ਰਿਆ ਚਾਹੇ ਐਮਐਲਏ ਰਿਆ ਕਦੋਂ ਵੀ ਰਿਆ ਚਾਹੇ ਅਫਸਰ ਰਿਆ ਕਦੋਂ ਜਾਂ ਹੋਣਿਆ ਜਾਂ ਹੋਰ ਹੈ ਜਿੰਨੇ ਵੀ ਦੋ ਨੰਬਰ ਤੇ ਹੁੰਦਾ ਕਰਨ ਵਾਲੇ ਲੁਟੇਰੇ ਪੁਜਾਰੀ ਆ ਵਪਾਰੀ ਆ ਕੋਈ ਆ ਉਹਨਾਂ ਸਾਰਿਆਂ ਨੂੰ ਸਾਢੇ 17 ਏਕੜ ਦੀ ਹੱਦਬੰਦੀ ਕਾਨੂੰਨ 'ਚ ਲਿਆਂਦਾ ਜਾਵੇ ਤੇ ਜਿੰਨੀ ਵਾਧੂ ਜ਼ਮੀਨ ਹੈ ਸਾਰੀ ਜ਼ਬਤ ਕਰਕੇ ਉਹ ਬੇਜਮੀਨਾ ਚ ਵੰਡੀ ਜਾਵੇ ਤੇ ਥੋੜੀ ਜਿਹੀ ਜ਼ਮੀਨਾਂ ਚ ਵੰਡੀ ਜਾਵੇ। ਇਹ ਲੜਾਈ ਨੂੰ ਅਸੀਂ ਆਉਣ ਲਈ ਸਮੇਂ ਚ ਤੇਜ਼ ਕਰਾਂਗੇ ਫਾਜ਼ਿਲ ਖੇਤ ਪਿੰਡ ਪਿੰਡ ਖੜਾਂਗੇ ਤੇ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਆਪਣਾ ਕੰਮ ਸ਼ੁਰੂ ਕੀਤਾ ਆ ਸੰਗਰੂਰ ਚ 1.5 100 ਪਿੰਡ 923 923 ਕਿਲੇ ਜ਼ਮੀਨ ਉਹ ਉਹਨਾਂ ਗਰੀਬਾਂ ਚ ਵੰਡੀ ਜਾਵੇ। ਉਹਨਾਂ ਨੂੰ ਜਿਨ੍ਹਾਂ ਨੇ ਬੇਗਮਪੁਰਾ ਪਰੋਂ ਗਏ ਸੀ ਉਹ 300 ਪਰਿਵਾਰ ਵਿਛਣਾਕ ਕੀਤੀ ਸੀ ਉਹਨਾਂ ਨੇ। ਉਹ 300 ਪਰਿਵਾਰ ਦੇ ਵਿੱਚ ਤੰਤਨ ਕਿੱਲੇ ਸਾਰਿਆਂ ਨੂੰ ਜ਼ਮੀਨ ਦਿੱਤੀ ਜਾ ਉਹਨਾਂ ਨੂੰ ਉੱਥੇ ਵਸਾਇਆ ਜਾ ਜਿਹੜਾ ਉਹਨਾਂ ਨੂੰ ਗ੍ਰਫਤਾਰ ਕੀਤਾ ਭਗਵੰਤ ਮਾਨ ਨੇ ਇਹਦਾ ਮਤਲਬ ਭਗਵੰਤ ਮਾਨ ਦਾ ਮਜ਼ਦੂਰਾ ਨਾਲ ਕਿਸਾਨਾਂ ਨਾਲ ਕੋਈ ਨਾਤਾ ਨਹੀਂ ਹੈ ਦੂਜੀ ਗੱਲ ਅਸੀਂ ਭਗਵੰਤ ਮਾਨ ਨੂੰ ਇਹ ਕਹਿੰਨੇ ਆ ਕਿ 24311 ਕਿੱਲੇ ਜਿਹੜੀ ਲੁਧਿਆਣੇ ਦੇ ਵਿੱਚ ਜ਼ਮੀਨ ਐਕਵਾਇਰ ਕਰਕੇ ਕੋਰਬਨ ਸਟੇਟ ਬਣਾਉਣ ਦੀ ਗੱਲ ਕਰ ਰਹੇ ਆ ਉਹ ਆਪਣੀ ਨੀਤੀ ਵਾਪਸ ਲਾ ਜਾ ਤੇਰੇ ਪੈਰਾਂ ਥਲੇ ਅੰਗ ਫੜ ਦਿਆਂਗੇ ਅਮਲੇ ਜਿਹੜੇ ਹੋਰ ਨਾਲ ਪੰਜ ਸ਼ਹਿਰ ਫਰੋਈਪੁਰ ਮੋਗਾ ਹੋਰ ਮਾਲੀ ਵਗੈਰਾ ਹੋਰ ਰਡ ਇਸ਼ਾਰਾ ਜ਼ਮੀਨ ਕੁਆਇਰ ਕਰਦੀ ਗੱਲ ਕਰ ਰਿਹਾ ਜੀ ਸਾਰੀ ਤੁਸੀਂ ਲੁੱਟ ਦੀ ਨੀਤੀ ਬਣਾਈ ਹੋਈ ਆ ਇਹ ਝਾੜ ਕੇ ਖੇੜ ਖੜਨੇ ਕਿੱਥੇ ਆ ਇਹ ਕੰਗਰੀਡ ਦੇ ਜੰਗਲ ਬਣਾ ਕੇ ਇਹ ਕਿਹੜਾ ਵਿਕਾਸ ਹੋ ਰਿਹਾ ਪੰਜਾਬ ਦਾ ਪਾਣੀ ਗੰਦਾ ਕਰਕੇ ਲੋਕਾਂ ਨੂੰ ਬਿਮਾਰ ਕਰਕੇ ਕਿਹੜਾ ਵਿਕਾਸ ਹੋ ਰਿਹਾ ਇਹ ਜੇ ਲੋਕਾਂ ਨੂੰ ਆਪਣੇ ਪਿੰਡ ਝਾੜ ਦੇਣੇ ਮੰਨ ਲਓ ਪਿੰਡੇ ਝਾੜ ਕੇ ਤੇ ਸ਼ਹਿਰਾਂ ਨੂੰ ਧੱਕ ਲੈਣਾ ਨੇਬਰ ਦੀ ਤਬਦੀਲ ਕਰ ਦੇਣਾ ਸਾਰਿਆਂ ਨੂੰ ਇਹ ਕਿਹੜਾ ਵਿਕਾਸ ਆ ਭਗਵੰਤ ਮਾਨ ਇਹ ਭਗਵਾ ਇਹ ਸਾਨੂੰ ਮਨਜ਼ੂਰ ਨਹੀਂ ਆਗਾ ਅਸੀਂ ਨਾ ਇਹ ਓੜ ਦੇਣਾ ਹੀ ਆਪਣੀ ਨੀਤੀ ਵਾਪਸ ਲਾ ਜਾ ਤੇ ਤੇਰਾ ਹਾਲ ਔਣ ਵਾਲੇ ਦਿਨਾਂ ਚ ਬਹੁਤ ਬੁਰਾ ਹੋਣਾ ਹੀ ਅਸੀਂ ਚੇਤਾਵਨੀ ਦੇਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਔਣ ਵਾਲੇ ਦਿਨਾਂ ਚ ਫੈਸਲੇ ਕਰਾਂਗੇ ਕਰਾਂਗੇ ਐਲਾਨ ਵੱਡੇ ਤੇਰੇ ਕੋ ਤੇਰੇ ਤੇਰੇ ਐਮਐਲਏ ਨੇ ਮੰਤਰੀਆਂ ਨੇ ਟਰਾਲੀਆਂ ਚੋਰੀ ਕੀਤੀਆਂ ਸਿਲੰਡਰ ਚੋਰੀ ਕੀਤੇ ਆ ਬਿਸਤਰੇ ਚੋਰੀ ਕੀਤੇ ਆ ਭਾਂਡੇ ਚੋਰੀ ਕੀਤੇ ਆ ਤੰਬੂ ਟਾਏ ਆ ਪੁੱਟੇ ਆ ਸੇਜਾ ਟਾਈਆ ਆ ਸਾਰੇ ਹਿਸਾਬ ਲੈਣੇ ਤੇ ਉਹ ਸਾਰ ਕਰਨੇ ਇੱਕ ਇੱਕ ਹਿਸਾਬ ਕਰਨਾ ਕਰਨਾ ਅਸੀਂ ਭੁੱਲਣ ਵਾਲੇ ਨਹੀਂ ਆਗੇ ਇਸ ਤੋਂ ਇਲਾਵਾ ਸਾਡੀ ਜਿੱਥੇ ਬੰਦੀਆਂ ਨੂੰ ਫੈਸਲਾ ਵਾ ਫੋਰ ਮੰਨ ਲਓ ਕਿਸੇ ਵੀ ਐਮਐਲਏ ਨੂੰ ਪਿੰਡ ਚ ਆਉਣ ਤੇ ਸਵਾਲ ਪੁੱਛੇ ਜਾਣ ਤੇ ਕਾਲੇ ਚੰਡੇ ਵਿਖਾਏ ਜਾਣ ਉਹ ਵੀ ਫੈਸਲਾ ਸਾਡੇ ਫਾਜ਼ਿਲਕੇ ਦੇ ਵਿੱਚ ਇਹ ਲਾਗੂ ਕਰਕੇ ਸਾਡੇ ਸਾਰੇ ਭਰਾ ਸਾਡੇ ਆਗੂ ਸਹਿਬਾਨ ਤੇ ਚੜ੍ਹਦੀ ਕਲਾ ਨਾਲ ਆਪਣੇ ਘਰਾਂ ਨੂੰ ਚਲਾਉਂਦੇ ਹੋਏ ਆਪਣੇ ਘਰਾਂ ਦੇ ਕੰਮ ਕਰਦੇ ਹੋਏ ਸਾਰੇ ਕੀਰਤੀ ਲੋਕ ਐ ਲੇਬਰ ਵਾਲੇ ਬਹੁਤੇ ਇਹ ਆਪਣੇ ਘਰਾਂ ਨੂੰ ਚਲਾਉਂਦੇ ਹੋਏ ਸਮਾਜ ਵਾਸਤੇ ਆਪਣਾ ਟਾਈਮ ਕੱਢ ਕੇ ਵੱਧ ਤੋਂ ਵੱਧ ਕੰਮ ਕਰਨਗੇ ਜੋ ਗੁਰੂ ਸਾਹਿਬ ਨੇ ਆਖਿਆ ਕਿ ਮੇਰਾ ਸਿੰਘ ਆਪਣੀ ਰਾਖੀ ਆਪ ਕਰੂਗਾ ਡਿੱਗ ਡਟ ਦੀ ਬਾਹ ਫੜੂਗਾ ਗ੍ਰਸਥ ਚਲਾਉਂਦੇ ਆ ਸਮਾਜ ਨੂੰ ਵੀ ਬਚਾਉਣ ਦਾ ਕੰਮ ਕਰੂਗਾ ਉਹਦੇ ਆਧਾਰ ਤੇ ਕੰਮ ਕਰਨਗੇ ਆਪਣੀ ਹੋਂਦ ਤੇ ਆਪਣੀ ਹਸਤੀ ਲਈ ਲੜਾਈ ਜਿਹੜੀ ਆ ਉਹ ਲੜਨਗੇ ਜਿੱਤਣਗੇ ਹਰ ਆਲ ਜਿੱਤਣਗੇ ਵੈਰ ਗੁਰੂ ਜੀ ਦਾ ਖਾਲਸਾ ਹਰ ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਜ਼ਿਲ੍ਹਾ ਫਤਿਹ ਜ਼ਿਲ੍ਹਾ ਫਾਜ਼ਿਲਕਾ ਦੇ ਕਿਸਾਨਾਂ ਦੇ ਨਾਲ ਵੱਡੀ ਮੀਟਿੰਗ ਕੀਤੀ ਗਈ ਇਸ ਮੀਟਿੰਗ ਦਾ ਮਕਸਦ ਕੀ ਸੀ ਉਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿਸਾਨ ਲਗਾਤਾਰ ਰਣਨੀਤੀਆਂ ਉਲੀਕ ਰਹੇ ਨੇ ਇੱਕ ਪਾਸੇ ਕੇਂਦਰ ਸਰਕਾਰ ਕਿਸਾਨਾਂ ਨੂੰ ਥੋੜੀ ਜੀ ਰਾਹਤ ਦੇਣ ਦੀ ਕੋਸ਼ਿਸ਼ ਕਰ ਰਹੀ ਆ ਪਰ ਕਿਸਾਨ ਇਸ ਰਾਹਤ ਤੋਂ ਖੁਸ਼ ਨਜ਼ਰ ਨਹੀਂ ਆ ਰਹੇ ਕਿਸਾਨ ਕਹਿ ਰਹੇ ਨੇ ਕਿ ਸਾਡੇ ਤਾਂ ਜ਼ਖਮਾਂ ਦੇ ਉੱਤੇ ਨਾਮਕ ਛਿੜਕਿਆ ਜਾ ਰਿਹਾ ਸਾਡੇ ਨਾਲ ਤਾਂ ਕੋਝਾ ਮਜ਼ਾਕ ਕੀਤਾ ਜਾ ਰਿਹਾ ਐਮਐਸਪੀ ਦਾ ਗਰੰਟੀ ਕਾਨੂੰਨ ਮੰਗ ਰਹੇ ਆ ਅਸੀਂ ਤੁਸੀਂ ਸੌਣੀ ਦੀਆਂ ਫਸਲਾਂ ਦੇ ਵਿੱਚ ਐਮਐਸਪੀ ਦੇ ਵਿੱਚ ਵਾਅਦਾ ਕਰਕੇ ਤੁਸੀਂ ਵੱਡੀਆਂ-ਵੱਡੀਆਂ ਗੱਲਾਂ ਕਰਤੀਆਂ ਕਿ ਅਸੀਂ ਤਾਂ ਕਿਸਾਨਾਂ ਨੂੰ ਐਮਐਸਪੀ ਦੇ ਰਹੇ ਆ ਤੇ ਹੁਣ ਐਮਐਸਪੀ ਦੇ ਵਿੱਚ ਵੀ ਵਾਅਦਾ ਕਰ ਦਿੱਤਾ ਗਿਆ ਪਰ ਕਿਸਾਨ ਇਸ ਦੇ ਕੋਲੋਂ ਵੱਲੋਂ ਜੋ ਐਲਾਨ ਕੇਂਦਰ ਦੇ ਵੱਲੋਂ ਕੀਤੇ ਗਏ ਨਾ ਕਿਸਾਨ ਸੰਤੁਸ਼ਟ ਨਹੀਂ ਆ